ਇਹ ਆ ਗਿਆ ਵੀ ਆਪਣਾ ਦੋਸਤੋ ਮੂੰਗਫਲੀ ਦਾ ਟਰਾਲਾ ਰਾਜਸਥਾਨ ਤੋਂ। ਇਹ ਸੈਂਤੀ ਨੰਬਰ ਆਪਣਾ ਮੂੰਗਫਲੀ ਦਾ ਨੀਰਾ ਹੈ। ਇਹ ਪਿੰਡ ਨਰੂਆਣਾ Gill stud farm ਤੇ ਪਹੁੰਚ ਗਿਆ। ਬਹੁਤ ਵਧੀਆ ਨੀਰਾ। ਜੇ ਕਿਸੇ ਵੀਰ ਨੂੰ ਨਰੂਆਣੇ ਦੇ ਵਿੱਚ ਚਾਹੀਦਾ ਹੋਵੇ ਜਾਂ ਥੋੜ੍ਹਾ ਬਹੁਤਾ ਇੱਧਰ ਉੱਧਰ, ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਚੁਰਾਸੀ ਅਠਾਸੀ ਪੰਜ ਸੌ ਤਿਹੱਤਰ। ਜਿਸ ਵੀਰ ਨੂੰ ਵੀ ਲੋੜ ਹੈ, ਕੁਆਂਟਲ, ਦੋ ਕੁਆਂਟਲ, ਦਸ ਕੁਆਂਟਲ, ਵੀਹ ਕੁਆਂਟਲ, ਜਿੰਨਾ ਵੀ ਜ਼ਰੂਰਤ ਹੈ, ਆਪਣੇ ਨਾਲ ਕਨੈਕਟ ਕਰੋ। ਤੁਹਾਨੂੰ ਗਿੱਲ ਘੋੜੀਆਂ ਵਾਲਿਆਂ ਤੋਂ ਮੂੰਗਫਲੀ ਦਾ ਨੀਰਾ ਮਿਲ ਜੂਗਾ, ਜਦੋਂ ਮਰਜ਼ੀ ਲੈ ਸਕਦੇ ਹੋ। ਪੂਰਾ ਸਾਲ ਸਾਡੇ ਕੋਲੇ ਮੂੰਗਫਲੀ ਦਾ ਨੀਰਾ ਹੁੰਦਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਓਕੇ ਵੀਰ ਜੀ, ਧੰਨਵਾਦ। ਤਰੀਕ ਅੱਜ ਦੱਸ ਦਈਏ ਤੁਹਾਨੂੰ ਵੀ ਦੋ ਹੈ, ਦੋ ਤਿੰਨ ਤਰੀਕ ਹੈ ਤੇ ਦਸਵਾਂ ਮਹੀਨਾ ਦੋ ਹਜ਼ਾਰ ਚੌਵੀ। ਓਕੇ ਵੀਰ ਜੀ, ਧੰਨਵਾਦ।